ਹਾਂ ਜੀ ਕੀ ਗੱਲ ਬਾਤ ਹੋਈ ਜੀ ਰਾਜੀ ਜੀ ਡਾਕਟਰ ਜੀ ਹਾਂ ਸਰ ਮੈਨੂੰ ਹਰਪ੍ਰੀਤ ਦੇ ਨਾਲ ਅੱਛਾ ਮੈਨੂੰ 2025 ਫੈਬਰੂਰੀ ਦੇ ਵਿੱਚ ਐ ਬਾਈਂਗ ਟ੍ਰਿਕ ਨੂੰ ਮਿਲਿਆ ਐਕਚੁਅਲੀ ਇਹਦੀ ਕਰਨ ਮੇਰੀ ਵਾਸੀ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤ ਕਿ ਆਪਣੇ ਅੰਦਰ ਕੀਤਾ ਔਰ ਕੋ ਵੀ ਪੈਸੇ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂ ਉਹਨੂੰ ਤੇ ਇੱਕ ਮਹੀਨੇ ਦੀ ਡਿਊਟੀ ਇੰਨੇ ਲਵਾਈ ਐ ਤੋਂ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ ਤੇ ਇਹਨਾਂ ਕੰਟੈਕਟ ਹੋਣ ਤੋਂ ਬਾਅਦ ਇੰਨੇ ਮੇਰੇ ਕੋ ਵੀ ਪੈਸੇ ਲੱਤੇ 40000 ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲ ਹਸਪੀਟਲ ਰੋਟੀ ਦੇ ਵਿੱਚ ਜੌਬ ਕਰਦਾ ਵਾਂ ਤੋਂ ਇਸ ਦੌਰਾਨ ਮੇਨਾਂ ਇਹਦੀ ਗੱਲਬਾਤ ਕਾਫੀ ਵਧ ਗਈ ਅੱਗੇ ਮੇਨਾਂ ਮੈਨੇ ਮਿਸਯੂਜ਼ ਵੀ ਕੀਤਾ ਮੇਰਾ ਫੇਰ ਜਦ ਮੈਨੂੰ ਪਿੱਛੇ ਹਟਣਾ ਚਾਹਨੀ ਆ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਮੈਂ ਤੇਰੀ ਵੀਡੀਓਜ਼ ਬਣਾਈਆਂ ਮੈਂ ਲੀਕ ਕਰਦਾ ਹਾਂ ਸੋਸ਼ਲ ਮੀਡੀਆ ਤੇ ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ ਆਪਣੀ ਸਿਸਟਮ ਨੂੰ ਅੱਗੇ ਕਰਦਾ ਹਰ ਚੀਜ਼ 'ਚ ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਆਪਣੇ ਸਰਦਰ ਦੇ ਉੱਥੇ ਵੀ ਨਾ ਨਹਿਮਤ ਕੀ ਆਪਣਾ ਜਾਂਪੇਚਾਂ ਦੇ ਅੰਦਰ ਕੋਈ ਮਤਕੀ ਕਰਵਾ ਕੇ ਕਾਲ ਕਰਵਾ ਕੇ ਤਾਂ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਪੈਸੇ ਤੁਸੀਂ ਚਲ ਗਏ। ਹਾਂਜੀ ਉਹ ਮੈਂ ਜੋਬ ਦੇ ਰਿਕਾਰਡਿੰਗ ਦਿੱਤੇ ਸੀਗੇ। ਹਾਂਜੀ। ਆਨਲਾਈਨ ਪੇਮੈਂਟ ਨਹੀਂ ਆਨਲਾਈਨ ਹੀ ਮੈਂ ਕੈਸ਼ ਹੀ ਦਿੱਤਾ ਸੀਗਾ। ਹਾਂਜੀ। ਤੇ ਤੁਹਾਡੇ ਨਾਲ ਜਿਹੜਾ ਧਮਕੀਆਂ ਲਾ ਰਹੇ ਜਾਂ ਕੋਈ ਫੋਟੋਸ ਜਾਂ ਵੀਡੀਓ ਜਾਂ ਹਾਂਜੀ ਵੀਡੀਓਜ਼ ਵੀ ਆ ਤੇ ਮੈਨੂੰ ਕਹ ਰਿਹਾ ਮੈਂ ਤੇਰੀ ਉਹ ਵੀਡੀਓਜ਼ ਤੇਰੇ ਹਸਬੰਡ ਨੂੰ ਵੀ ਸਭ ਕੁਝ ਦਾਸ ਦਾਂਗਾ ਜੋ ਜੋ ਆਪਾਂ ਕੀਤਾ ਹੈ ਜੋ ਵੀ ਹੈ ਸਾਡੇ ਵਿੱਚ ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ ਇੱਥੇ ਤੱਕ ਕਰਕੇ ਮੇਰਾ ਬੈਗ ਵੀ ਇੱਕ ਹੋਟਲ 'ਚ ਹੈ ਮੈਨੂੰ ਬੜੀ ਵਾਰੀ ਕਿਹਾ ਮੈਨੂੰ ਮੇਰਾ ਬੈਗ ਵਾਪਸ ਦਿਵਾ ਦੇ। ਫੇ ਮੈਂ ਸਤੂੰ ਚਲੋ ਮੈਂ ਇਹ ਬਹਿਕਾ ਵਿੱਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਜਿਸ ਮੈਸੇਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ ਪਰ ਨਹੀਂ ਇਹਨੇ ਮੇਰੇ ਬਹੁਤ ਜ਼ਿਆਦਾ ਮਤਕੀ ਗਲਤ ਕੀਤਾ ਮੈਨੂੰ ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਇਡ ਕਰਨ ਦੀ ਵੀ ਕੋਸ਼ਿਸ਼ ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਸ਼ਿਸ਼ਮਾ ਮੈਨੂੰ ਪੈਸੇ ਲੈ ਕੇ ਦੇ ਮੈਂ ਇੱਥੇ ਹੋਟਲ ਤੇ ਬੈਠਾ ਹਾਂ ਮੈਨੂੰ 19 ਤਰੀਕ ਦੀ ਗੱਲ ਹੈ ਉਸ ਦਿਨ ਹੋਟਲ ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ ਜੀ ਹਾਂ ਜੀ ਮੇਕੀ ਨੌਕਰੀ ਦੇ ਦਵਾ ਦੇ ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੌਬ ਲਵਾ ਦਾਂਗਾ ਤੁਹਾਨੂੰ ਮਜਬੂਰਨ ਬਾਲਕੀ ਸਮਾਜ ਨਾਲ ਮਿਲਣਾ ਪਿਆ ਹਾਂਜੀ ਸਰ ਹਾਂਜੀ ਸਰ ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸਨੇ ਹੋਰ ਵੀ ਲੋਕਾਂ ਨੂੰ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰ ਮੈਂ ਪ੍ਰਸ਼ਾਸਨ ਸਰ ਗਵਾਹੀ ਮੰਗ ਕਰਦੀ ਜਦੋਂ ਮੈਂ ਹੋਣ ਨਹੀਂ ਬੜੀ ਪਰੇਸ਼ਾਨ ਹੋ ਰਹੀ ਹੈ ਅੱਗੇ ਵੀ ਇਹ ਬਹੁਤ ਲੋਕਾਂ ਨਾਲ ਠੱਗੀ ਕਰ ਚੁੱਕਿਆ ਹੈ ਤੇ ਮੈਂ ਨਹੀਂ ਚਾਹਦੀ ਮੇਰੇ ਮੇਰੇ ਬਾਅਦ ਜਦ ਵੀ ਕਿਸੇ ਨੇ ਗਲਤ ਕਰੇ ਫੌਚਰ ਕਰਦਾ ਬਹੁਤ ਜ਼ਿਆਦਾ ਮੈਂ ਪ੍ਰਸ਼ਾਸਨ ਕੋਲ ਜੋੜ ਕੇ ਬੇਨਤੀ ਕਰਦੀ ਆ ਕਿ ਨੇ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਚੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚਿਆਂ ਤੇ ਮੇਰੇ ਬੱਚਾ ਸੇਮ ਸਕੂਲ ਤੇ ਪੜ੍ਹਦੇ ਨੇ ਇਹਦੇ ਬੱਚੇ ਨਾਲ ਹੀ ਕੱਲ ਨੂੰ ਅੱਜ ਹੀ ਜਾਂ ਮੇਰੀ ਫੈਮਿਲੀ ਕੋ ਅੱਛੀ ਬਿੰਦੋ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਹੈ ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ ਦੀ ਮਾ ਲਕੀ ਬਾਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਾਨਾ ਅੱਜ ਜੀ ਹੀ ਸੀਪੀ ਸਾਹਿਬ ਤੇ ਭੈਜੀ ਜਾਂ ਨੀਹਾ ਜੀ ਆ ਇਹਨਾਂ ਦਾ ਮਸਲਾ ਵਾ ਬਹੁਤ ਗੰਭੀਰ ਮਸਲਾ ਵਾ ਇੱਕ ਆਪਣੀ ਆਸਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹ ਇਹਨਾਂ ਦੀ ਘਰੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ ਇੱਕ ਤੇ ਇਹ ਨਾਲ ਲੜਕੀ ਨਾਲ ਚਾਹੀਨਾ 40000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀ ਪਤਨੀ ਜਨ ਜਿਹੜੀਆਂ ਵੀਡੀਓ ਬਣਵਾ ਲਈਆਂ ਠੀਕ ਹੈ ਜੀ ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੈਟਫਾਰਮਸ ਤੇ ਜਿਹੜਾ ਉਹਨੂੰ ਸਰਕੂਲੇਟ ਕਰਦਾਗਾ ਜਰ ਨਾਲ ਇਹਨਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਬਹੁਤ ਜਿਹੜਾ ਔਖਾ ਆ ਪਿਆ ਵਾ ਔਰ ਦੂਸਰਾ ਵਾ ਜਿਹੜਾ ਕਿ ਇਹਨਾਂ ਨੂੰ ਜਿਹੜਾ ਇੱਕ ਅਪਰਾਧਿਕ ਸ਼ਖੀ ਵਾਲਾ ਬੰਦਾ ਵਾ ਔਰ ਇਹ ਜਿਹੜੀ ਕ੍ਰਿਮੀਨਲ ਬੈਕਗਰਾਉਂਡ ਆ ਔਰ ਉਹਦੇ ਵਿੱਚ ਉਹ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀ ਵੀ ਤੁਮ ਗਿਆ ਲਾ ਰਿਹਾ ਵਾ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਤੁਮ ਗਿਆ ਲਾ ਰਿ ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਤਮਕੀਆਂ ਲਾ ਰਿਹਾ ਵਾ ਇਸ ਬਾਬਾ ਤੇ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ ਉਹ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਵੱਲੋਂ ਜਿਹੜੀ ਖੁਰਦਪੁਰਦ ਕਰ ਦਿੱਤੀ ਗਈ ਸੀਗੀ ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਆਂ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਿਵਾਇਆ ਵਾ ਕਿ ਵੀ ਜਿਹੜੀ ਇਹ ਲੜਕੀ ਆ ਇਹਨਾਂ ਜਿਹੜਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰਸਾ ਨਾਲ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਗਿਆ ਔਰ ਇਹਨੂੰ ਨਿਆਂਵਾਣ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਤੇ ਫੇਬੰਦੀ ਵੱਲੋਂ ਕੀਤਾ ਜਾਵੇਗਾ ਇੰਨਾ ਹੀ ਕਹਿੰਦਾ ਆ ਸਰਾਂ ਨੂੰ ਜੈਵਲ ਨੇ ਕਿ ਭਾਜੀ ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ ਇਹਨਾਂ ਦੇ ਹਸਬੰਡ ਵੀ ਜਿਹੜੇ ਆ ਪ੍ਰਾਈਵੇਟ ਜੋਬ ਕਰਦੇ ਸੀਗੇ ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ ਕਿਉਂਕਿ ਆਪ ਦੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਢ ਲੰਦਾ ਵਾ ਪਰ ਇੱਕ ਜਿਹੜਾ ਇਹਨਾਂ ਨੇ ਅਹੀਂ ਸੋਚਿਆ ਸੀਗਾ ਕਿ ਮੈਂ ਜਿਹੜੀ ਆ ਇੱਕ ਵਧੀਆ ਨੌਕਰੀ ਜਿਹੜਾ ਇਹਨਾਂ ਨੂੰ ਝਾਂਸਾ ਦਿੱਤਾ ਗਿਆ ਕਿਉਂਕਿ ਉਹਦੋਂ ਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗਵਰਨਮੈਂਟ ਅਮਪਲਾਈ ਹਾਂ ਔਰ ਤੈਨੂੰ ਵੀ ਜਿਹੜਾ ਮੈਂ ਉੱਥੇ ਗਵਰਨਮੈਂਟ ਅਮਪਲਾਈ ਜਿਹੜਾ ਵਾ ਉੱਥੇ ਰਖਵਾ ਦਾਂਗਾ ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੇਚਰਲੀ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਕਿੰਨੇ ਸਕੈਮ ਹੋ ਰਹੇ ਆ ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਇੱਕ ਉਹਨਾਂ ਨੇ ਪਲੈਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋਲ 40000 ਰੁਪਏ ਠੱਗਿਆ ਫਿਰ ਮੈਂ ਕੋ ਮੋਬਾਈਲ ਵੀ ਲਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਔਰ इवन ਕੀ ਹੋਰ ਕਿਸੇ ਨਾਲ ਵੀ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਿਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਚਲੋ ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵੈਂਕ ਸੁਖਵਿੰਦਰ ਗੌਰ ਭੱਟੀ ਜੀ ਆ ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਤੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆ ਦੇਵੇਗਾ ਮੇਰਾ ਨਾਂ ਸਖਿੰਦਰ ਕੌਰ ਪੱਟੀ ਭਗਵਾਨ ਬਾਲਮਿਕੀ ਵੀਰ ਸੈਨਾ ਜ਼ਿਲ੍ਹਾ ਪ੍ਰਧਾਨ ਆ ਉਹ ਇਹਨਾਂ ਨੂੰ ਟੌਰਚਰ ਕਰਦਾ ਹੈ ਬਲੈਕਮੇਲ ਕਰਦਾ ਹੈ ਇਹਨਾਂ ਕੋ ਪੈਸੇ ਵੀ ਉਹਨੇ ਲਏ ਆ ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ ਭੈਣ ਜੀ ਦਾ ਸਾਥ ਦੇਵਾਂਗੇ ਆਪਾਂ ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ ਜੋ ਵੀ ਹੋਏਗਾ ਕਰਾਂਗੇ ਸਾਰੇ ਕਹਿੰਦੇ ਆ ਵੀ ਕਰਾਂਗੇ ਕਾਰਵਾਈ